ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਤੇ ਅੱਜ ਸੰਡੇ ਸੀਗਾ, ਇਸ ਲਈ ਮੈਂ ਸੋਚਿਆ ਅੱਜ ਦੁਪਹਿਰੇ ਵੀਡੀਓ ਪਾਈ ਜਾਵੇ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਕਢਾਈ ਨੂੰ ਲੈ ਕੇ ਨਹੀਂ, ਅੱਜ ਕੁਝ ਵੱਖਰਾ ਪਾਵਾਂਗੇ। ਤੇ ਖੁੱਲ੍ਹੇ ਕਮੀਜ਼ ਪਏ ਸੀਗੇ, ਜਿਹੜੇ ਆਪਣੇ ਸ਼ਰਟਾਂ ਹੁੰਦੀਆਂ ਨੇ ਜਿਵੇਂ ਅਸੀਂ ਪਾਉਂਦੇ ਹਾਂ, ਖੁੱਲ੍ਹਾ ਤੇ ਲੰਬਾ, ਉਹਨੂੰ ਅਮਨ ਸੈੱਟ ਕਰੂਗੀ। ਇੱਕ ਤਾਂ ਮੇਰੇ ਸਾਈਜ਼ ਦਾ ਕਰਨਾ, ਇੱਕ ਮੇਰੇ ਬ੍ਰਦਰ ਦਾ। ਅੱਜ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਇਹੀ ਦਿਖਾਵਾਂਗੇ ਵੀ ਆਪਾਂ ਜਿਹੜਾ ਆਪਣੇ ਘਰੇ ਕਈ ਵਾਰੀ ਪੁਰਾਣੇ ਹੈ ਨਾ ਕਮੀਜ਼ ਪਏ ਹੁੰਦੇ ਨੇ, ਜਾਂ ਕਈ ਵਾਰੀ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਣਾ ਖੁੱਲ੍ਹਾ ਹੁੰਦਾ ਹੈ ਨਾ, ਵੀ ਉਹਨੂੰ ਸੈੱਟ ਕਿਵੇਂ ਕਰੀਏ। ਜ਼ਿਆਦਾਤਰ ਤਾਂ ਕਈ ਵਾਰ ਭੈਣਾਂ ਨੂੰ ਪਤਾ ਹੁੰਦਾ ਨਾ, ਕਈ ਵਾਰ ਕਿਸੇ ਨੂੰ ਇਹ ਚੀਜ਼ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਆ। ਅਤੇ ਕਢਾਈ ਦੀ ਵੀਡੀਓ ਆਪਾਂ ਸ਼ਾਮ ਨੂੰ ਪਾਵਾਂਗੇ। ਮੈਂ ਸੋਚਿਆ ਹੁਣ ਅਮਨ ਕਮੀਜ਼ ਸੈੱਟ ਕਰ ਰਹੇ ਸੀਗੇ ਨਾ, ਵੀ ਸਿਲਾਈ ਦੇ ਸੰਬੰਧੀ ਵੀ ਆਪਾਂ ਕਿ ਜਿੰਨੀ ਕੁ ਜਾਣਕਾਰੀ ਉਨੀ ਕੁ ਤੁਹਾਡੇ ਨਾਲ ਸਾਂਝੀ ਕਰੀਏ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਅਤੇ ਜਿਨ੍ਹਾਂ ਨੇ ਕੀਤਾ ਹੋਇਆ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਅਤੇ ਅੱਜ ਮੈਂ ਪਰਨਾ ਬੰਨ੍ਹ ਕੇ ਆਇਆ, ਤੁਸੀਂ ਵੀ ਦੱਸਿਓ ਮੇਰਾ ਪਰਨਾ ਕਿਹੋ ਜਿਹਾ ਲੱਗਦਾ। ਅਤੇ ਚਲੋ ਬਾਹਲਾ ਟਾਈਮ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਦਿਖਾਉਣਾ ਵੀ ਖੁੱਲ੍ਹੇ ਅਤੇ ਲੰਬੇ ਕਮੀਜ਼ ਨੂੰ ਆਪਾਂ ਕਿਵੇਂ ਸੈੱਟ ਕਰ ਸਕਦੇ ਹਾਂ। ਲਓ ਜੀ, ਆਹ ਕਮੀਜ਼ ਆ, ਇਹ ਖੁੱਲ੍ਹੀ ਆ ਅਤੇ ਲੰਬੀ ਆ। ਇਹਨੂੰ ਆਪਾਂ ਤੁਹਾਨੂੰ ਦਿਖਾਵਾਂ ਵੀ ਕਿਵੇਂ ਸੈੱਟ ਕੀਤਾ ਜਾਊਗਾ। ਅਮਨ, ਤੁਸੀਂ ਦੱਸੋ ਵੀ ਇਹਨੂੰ ਕੀ ਕਰਾਂਗੇ ਆਪਾਂ ਸਟਾਰਟਿੰਗ ਦੇ ਵਿੱਚ?
ਇਹਦੀਆਂ ਬਾਹਾਂ ਤਾਰਾਂਗੇ ਪਹਿਲਾਂ ਤਾਂ।
ਠੀਕ ਆ।
ਇਹ ਥੋੜ੍ਹੀ ਜਿਹੀ ਕੱਪੜਾ ਮਤਲਬ ਜ਼ਿਆਦਾ ਖੁੱਲ੍ਹਾ ਹੈਗਾ, ਤੀਰਾ ਇਹਦਾ ਵੱਡਾ ਹੈਗਾ, ਤੀਰਾ ਛੋਟਾ ਕਰਨਾ, ਇਸ ਕਰਕੇ ਇਹਨੂੰ ਆਪਾਂ ਉਧੇੜਦੇ ਨਹੀਂ, ਬਾਹਾਂ ਨੂੰ ਕੱਟ ਕੇ ਲਾ ਦਾਂਗੇ।
ਠੀਕ ਆ। ਓਕੇ।
ਕੱਟਾਂਗੇ ਜਮਾਂ ਸੀਨ ਤੋਂ, ਜਿੱਥੇ ਸੀਨ ਲੱਗੀ ਹੋਈ ਆ, ਨਹੀਂ ਫਿਰ ਉੱਚੀਆਂ ਹੋ ਜਾਣਗੀਆਂ।
ਠੀਕ ਆ। ਸਭ ਤੋਂ ਪਹਿਲਾਂ ਐਂ ਬਟਨ ਖੋਲ੍ਹਣੇ ਨੇ।
ਬਟਨ ਹੁਣ ਪੁੱਠਾ ਕਰਨ ਵਾਸਤੇ ਖੋਲ੍ਹਣੀ ਪੈਣਗੀ।
ਓਕੇ। ਇਹ ਅਮਨ ਕਮੀਜ਼ ਖੋਲ੍ਹਿਆ ਤੋਂ ਟਾਈਟ ਕਰ ਰਹੀ ਸੀ, ਮੈਂ ਸੋਚਿਆ ਜੇ ਇਹਦੀ ਵੀਡੀਓ ਪਾ ਦਿੰਦੇ ਹਾਂ, ਸ਼ਾਮ ਨੂੰ ਤਾਂ ਕਢਾਈ ਵਾਲੀ ਆਪਾਂ ਪਾਵਾਂਗੇ। ਸੀਨ ਤੋਂ ਕਿਵੇਂ ਅਮਨ ਕਹਿੰਦੇ ਸੀਗੇ?
ਆਹ ਸੀਨ ਆ ਮੋਢਿਆਂ ਵਾਲੀ ਇਹਦੀ।
ਠੀਕ ਆ।
ਇਹਨੂੰ ਇੱਥੋਂ ਲਾ ਦਾਂਗੇ ਕੱਟ ਕੇ।
ਓਕੇ, ਬਿਲਕੁਲ ਸੀਨ ਤੋਂ ਹੈ।
ਹੂੰ।
ਆਹ ਦੇਖੋ ਤੁਹਾਡੇ ਸਾਹਮਣੇ ਜੀ, ਪਹਿਲਾਂ ਜਿਵੇਂ ਜਿਹੜਾ ਓਵਰਲੱਕ ਹੋਇਆ ਹਿੱਸਾ ਨਾ, ਇਹ ਸਾਰੀ ਬਾਂਹ ਲਾ ਰਹੇ ਹੋ ਨਾ?
ਹਾਂ, ਬਾਂਹ ਤੋਂ ਲਾ ਰਹੀ।
ਜਿੱਥੇ ਸੀਨ ਆ ਬਿਲਕੁਲ ਉਹਦੇ ਉੱਤੋਂ ਦੀ ਲਾਉਣਾ, ਮਤਲਬ ਥੋੜ੍ਹਾ ਮੋਟਾ ਵੀ ਆਪਾਂ ਨੇ ਖੱਬਾ ਸੱਜਾ ਨਹੀਂ ਕਰਨਾ।
ਇਹ ਤੀਰਾ ਵੱਡਾ ਇਹਦਾ, ਤਾਂ ਕਰਕੇ ਕੱਟ ਕੇ ਕਰ ਰਹੀ ਹਾਂ, ਨਹੀਂ ਤਾਂ ਉਧੇੜ ਕੇ ਕਰਨਾ ਪੈਂਦਾ।
ਆ ਜੇਕਰ ਤੀਰਾ ਸੈੱਟ ਹੁੰਦਾ ਫਿਰ ਉਧੇੜ ਕੇ ਹੋ ਜਾਂਦਾ।
ਫਿਰ ਉਧੇੜ ਕੇ ਹੋ ਜਾਂਦਾ।
ਮਤਲਬ ਹੁਣ ਇਹ ਵੱਡਾ ਵੀ ਇਸ ਕਰਕੇ ਆਪਾਂ ਇਹਨੂੰ ਕੱਟ ਸਕਦੇ ਹਾਂ, ਹੈ ਨਾ?
ਇਹ ਤਾਂ ਐਂ ਲਾ ਲਓ ਵੀ ਸਾਰੀ ਨਵੇਂ ਵਾਂਗੂ ਹੀ ਬਣਨੀ ਆ ਸ਼ਰਟ।
ਵੀ ਨਿਊ ਸ਼ਰਟ ਹੋ ਜੂਗੀ। ਵੀ ਆਪਾਂ ਜਿਹੜੀ ਪੁਰਾਣੀ ਸ਼ਰਟ ਆ ਖੁੱਲ੍ਹੀ ਆ ਨਾ, ਜੇ ਥੋੜ੍ਹੀ ਜਿਹੀ ਬਾਹਾਂ ਤੀਰਾ ਵੱਡਾ ਹੈ ਨਾ, ਉਹਨੂੰ ਇਸ ਤਰ੍ਹਾਂ ਕਰਕੇ ਉਹਨੂੰ ਆਪਾਂ ਨਵੀਂ ਲੁੱਕ ਵੀ ਦੇ ਸਕਦੇ ਹਾਂ, ਹੈ ਨਾ? ਨਵੀਂ ਤਰ੍ਹਾਂ ਹੀ ਬਣ ਜੂਗਾ ਇਹ ਕਮੀਜ਼। ਬਸ ਤੁਸੀਂ ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ।
ਪਹਿਲਾਂ ਇਹ ਬਾਂਹ ਕੱਟਾਂਗੇ ਆਪਾਂ, ਫਿਰ ਦੂਸਰੀ ਬਾਂਹ ਕੱਟਾਂਗੇ। ਆਹ ਦੇਖੋ ਤੁਹਾਡੇ ਸਾਹਮਣੇ ਆਹ ਆਪਾਂ ਇਹਦੀਆਂ ਬਾਹਾਂ ਕੱਟ ਲਈਆਂ ਜਿੱਥੇ ਸਿਉਣ ਮਾਰੀ ਹੋਈ ਸੀਗੀ। ਆਹ ਤੁਹਾਡੇ ਸਾਹਮਣੇ ਨੇ ਬਾਹਾਂ। ਅਮਨ ਕੀ ਕਰ ਰਹੇ ਹੋ ਇਹ?
ਤੀਰਾ ਮਿਲ ਗਿਆ, ਵੱਡਾ ਤੀਰਾ।
ਇਹ ਵੈਸੇ ਆਪਾਂ ਨੂੰ ਹੈ ਨਾ, ਆਪਾਂ ਜਿਸ ਕਿਸੇ ਦੀ ਵੀ ਕਮੀਜ਼ ਹੈ ਨਾ ਸੈੱਟ ਕਰਨੀ ਆ, ਉਹਦੇ ਅਕੋਰਡਿੰਗ ਆਪਾਂ ਇਹਨੂੰ ਮਿਣ ਲਾਂਗੇ।
ਥੋੜ੍ਹਾ ਜਿਹਾ ਅੱਧਾ ਕੁ ਇੰਚ ਕੱਟਣਾ ਲੱਗੂਗਾ, ਅੱਧਾ ਕੁ ਇੰਚ ਹੀ ਵੱਧ।
ਅੱਧਾ ਇੰਚ। ਲਓ ਜੀ, ਇਹ ਕਮੀਜ਼ ਦੀਆਂ ਬਾਹਾਂ ਅਮਨ ਨੇ ਉਧੇੜ ਲਈਆਂ ਅਤੇ ਹੁਣ ਅਮਨ ਇਸ ਮਸ਼ੀਨ ਉੱਤੇ ਇਹਨੂੰ ਸੈੱਟ ਕਰੂਗੀ, ਜੋ ਤੁਹਾਨੂੰ ਅਮਨ ਦੱਸਣਗੇ ਵੀ ਕਿਵੇਂ ਕਿਵੇਂ ਕੀ ਕੀ ਕਰਦੇ ਨੇ।
ਲਓ ਜੀ, ਆਪਾਂ ਨੇ ਇਹਦਾ ਤੀਰਾ ਕੱਟਤਾ ਸੀ ਤੇ ਆਹ ਸਾਈਡਾਂ ਤੋਂ ਵੀ ਇਹ ਖੁੱਲੀ ਸੀ, ਆਪਾਂ ਨੇ ਇਹ ਵੀ ਕੱਪੜਾ ਵਾਧੂ ਸੀ, ਆਪਾਂ ਨੇ ਪਹਿਲਾਂ ਹੀ ਕੱਟਤਾ।
ਇਹ ਬਾਹਾਂ ਦੇ ਸਾਈਡ, ਉਹਦੀ ਜੇਬ ਦੇ ਸਾਈਡ ਵਾਲਾ ਆ ਗਿਆ ਬਸ, ਹੈ ਨਾ?
ਇਹ ਬਾਹਾਂ ਸੈੱਟ ਨੇਗੀਆਂ, ਬਾਹਾਂ ਆਪਾਂ ਥੋੜ੍ਹਾ ਜਿਹਾ ਇੱਥੋਂ ਉਧੇੜ ਕੇ ਮੋਢੇ ਕੋਲੋਂ ਇਹਨੂੰ ਐਵੇਂ ਸੈੱਟ ਕਰ ਦਾਂਗੇ।
ਹੂੰ ਹੂੰ ਬਾਹਾਂ ਦੀ ਮਤਲਬ ਖੁੱਲ੍ਹਾਪਨ ਇਹਦਾ ਸੈੱਟ ਆ ਕਿ ਥੋੜ੍ਹੀਆਂ ਖੁੱਲ੍ਹੀਆਂ ਨੇ ਅਮਨ?
ਉਹ ਥੋੜ੍ਹੀ ਉਨੀ ਕੁ ਤਾਂ ਸੀਨ ਲੱਗ ਜੂ, ਇਹਨੂੰ ਕੱਟਣ ਦੀ ਨਹੀਂ ਲੋੜ ਹੈਗੀ, ਥੋੜ੍ਹੀ ਮਾਮੂਲੀ ਜਿਹੀ ਵੱਡੀਆਂ ਨੇ।
ਠੀਕ ਆ। ਜੇ ਮਤਲਬ ਜ਼ਿਆਦਾ ਖੁੱਲ੍ਹੀਆਂ ਹੋਣ ਫਿਰ ਇਹ ਕੱਟਣਾ ਪਊਗਾ ਹੈਂ।
ਹਾਂ, ਹੁਣ ਇਹਦੀ ਓਵਰਲਾਕ ਵੀ ਉਧੇੜਨੀ ਪਊਗੀ ਆਪਾਂ ਨੂੰ। ਲਓ ਜੀ, ਆਪਾਂ ਇਹਦੀ ਬਾਂਹ ਦੇਖ ਲੈਣੀ ਹੈ, ਪੁੱਠਾ ਸਿੱਧਾ ਪਾਸਾ ਦੇਖ ਲੈਣਾ ਬਾਂਹ ਦਾ, ਤੇ ਸਿੱਧੇ ਪਾਸੇ ਤੇ ਸਿੱਧਾ ਪਾਸਾ ਨਾਲ ਅਟੈਚ ਕਰਕੇ ਇਹ ਇਹਦੀ ਇੱਧਰਲੀ ਬਾਂਹ ਹੈਗੀ, ਇਹਦੇ ਆ ਕੱਟ ਲੱਗਿਆ ਹੋਇਆ ਹੁੰਦਾ, ਇਹ ਆਪਣਾ ਬੈਕ ਸਾਈਡ ਜਾਂਦਾ ਹੁੰਦਾ।
ਠੀਕ ਆ। ਹੂੰ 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 ਠੀਕ ਆ।
ਇਹ ਚੀਜ਼ ਚੈੱਕ ਕਰਕੇ ਆਪਾਂ ਨੇ ਬਾਂਹ ਲਾਉਣੀ ਹੈ ਇਹਦੇ।
ਠੀਕ ਆ।
ਤੇ ਬਾਕੀ ਇਹਨੂੰ ਟਾਈਟ ਆਪਾਂ ਥੋੜ੍ਹਾ ਜਿਹਾ ਜਿਹੜਾ ਕੱਪੜਾ ਕੱਟਤਾ ਉੱਥੋਂ ਕਰ ਦਾਂਗੇ, ਜਿੰਨੀ ਕੁ ਫਿਟਿੰਗ ਕਰਨੀ ਆ।
ਵੀ ਜਿੱਥੋਂ ਕੱਪੜਾ ਕੱਟਿਆ।
ਹਾਂ, ਕਿਉਂਕਿ ਜੈਂਟਸ ਕੱਪੜੇ ਹੁੰਦੇ ਨੇ ਜਿਹੜੇ, ਇਹਨਾਂ ਦੇ ਵਿੱਚ ਸੀਨ ਥੋੜ੍ਹੀ ਜਿਹੀ ਆਹ ਜਿਹੜਾ ਮਾਰਜਨ ਹੁੰਦਾ ਕੱਪੜੇ ਦਾ ਘੱਟ ਰੱਖਣਾ ਹੁੰਦਾ।
ਘੱਟ ਹੁੰਦਾ, ਘੱਟ ਰੱਖਣਾ ਪੈਂਦਾ,
ਹਾਂ, ਘੱਟ ਹੀ ਹੁੰਦਾ ਇਹਦੇ 'ਚ, ਰੱਖਣਾ ਵੀ ਘੱਟ ਹੁੰਦਾ ਤੇ ਹੁੰਦਾ ਵੀ ਘੱਟ ਆ, ਕਿਉਂ ਲੇਡੀਜ਼ ਦੇ ਵਿੱਚ ਮਾਰਜਨ ਜ਼ਿਆਦਾ ਛੱਡਿਆ ਹੋਇਆ ਹੁੰਦਾ ਉਹਦਾ, ਜਿਵੇਂ ਮਰਜ਼ੀ ਆਪਾਂ ਖੁੱਲ੍ਹੇ ਕਰ ਲਈਏ ਸੂਟ ਇਹ।
ਜ਼ਿਆਦਾ ਹੁੰਦਾ।
ਪਰ ਐਂ ਜੇ ਇੱਕ ਵਾਰ ਆਪਾਂ ਨੇ ਮਤਲਬ ਇੱਕ ਸਾਈਜ਼ ਦੀ ਬਣਾਤੀ ਤਾਂ ਬਣਾਤੀ, ਬਸ ਉਸ ਤੋਂ ਛੋਟੀ ਹੋ ਸਕਦੀ ਹੈ, ਵੱਡੀ ਨਹੀਂ ਹੋ ਸਕਦੀ, ਖੁੱਲ੍ਹੀ ਨਹੀਂ ਹੋ ਸਕਦੀ ਮਤਲਬ।
ਹਾਂ, ਮਤਲਬ ਇੰਨਾ ਜ਼ਿਆਦਾ ਇਹਦੇ ਵਿੱਚ ਕੱਪੜਾ ਨਹੀਂ ਹੁੰਦਾ ਵੀ ਆਪਾਂ ਤੰਗ ਕਮੀਜ਼ ਨੂੰ ਖੁੱਲ੍ਹਾ ਨਹੀਂ ਕਰ ਸਕਦੇ, ਖੁੱਲ੍ਹੀ ਨੂੰ ਤੰਗ ਕਰ ਸਕਦੇ ਹਾਂ, ਹੈ ਨਾ?
ਹਾਂ,
ਕੱਪੜੇ ਦਾ ਮਾਰਜਨ ਘੱਟ ਹੁੰਦਾ ਇਹਦੇ ਵਿੱਚ, ਜਿਵੇਂ ਲੇਡੀਜ਼ ਦੇ ਇਹਦੇ ਮੁਕਾਬਲੇ ਲੇਡੀਜ਼ ਵਾਲੇ ਵਿੱਚ ਜ਼ਿਆਦਾ ਹੁੰਦਾ।
ਲਓ ਆਪਾਂ ਨੇ ਇਹ ਮੋਢੇ ਜੜ ਲਏ।
ਹੂੰ ਹੂੰ
ਹੁਣ
ਲਓ ਜੀ, ਮੋਢੇ ਇਹਦੇ ਜੜ ਲਏ। ਹੁਣ ਅਮਨ ਕੀ ਕਰਨਾ?
ਆਪਾਂ ਇਹਦੀ ਫਿਟਿੰਗ ਦੀ ਸੀਨ ਲਾਵਾਂਗੇ।
ਤੇ ਇਹਦੀ ਫਿਟਿੰਗ ਦੀ ਸੀਨ ਲਾਵਾਂਗੇ ਹੁਣ ਆਪਾਂ, ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ।
ਲਓ ਜੀ, ਆਪਾਂ ਹੁਣ ਇਹਦੀ ਫਿਟਿੰਗ ਦੀ ਸੀਨ ਲਾਵਾਂਗੇ ਤੇ ਉਸ ਤੋਂ ਬਾਅਦ ਆਪਾਂ
ਹੂੰ ਹੂੰ
ਬੁਲਾ ਕੇ ਜਿਹਦੀ ਇਹ ਸ਼ਰਟ ਆ ਉਹਦੇ ਪਵਾ ਕੇ ਫਿਰ ਦੇਖਦੇ ਆ ਵੀ ਸੈੱਟ ਹੋ ਗਈ, ਵੀ ਕਿਵੇਂ ਦੀ ਬਣ ਗਈ ਇਹ।
ਹੂੰ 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 ਹੂੰ
ਤੇ ਇੰਟਰਲੌਕ ਕਰਨੀ ਪਊਗੀ ਹੁਣ ਇਹਦੀ, ਆਪਾਂ ਨੇ ਇੰਟਰਲੌਕ ਕੱਟਤੀ ਵਿੱਚੋਂ।
ਹੂੰ ਹਾਂ, ਫਿਰ ਉਹ ਤਾਂ ਕਰਨੀ ਪਊ ਜਦੋਂ ਆਪਣੇ ਕੱਟ ਦਿੱਤੀ ਹੈ ਨਾ।
ਹਾਂ, ਥੋੜ੍ਹੀਆਂ ਇਹਦੀਆਂ ਬਾਹਾਂ ਵੀ ਖੁੱਲੀਆਂ ਨੇ, ਹੁਣ ਆਪਾਂ ਇਹਦੀ ਥੋੜ੍ਹੀ ਜਿਹੀ ਸੀਨ ਬਾਹਾਂ 'ਤੇ ਵੀ ਲਾਵਾਂਗੇ।
ਇਹ ਇੱਦਾਂ ਹੀ ਆਉਂਦੀਆਂ ਆਉਂਦੀਆਂ ਹੀ ਲੱਗ ਜੂਗੀ ਹੈ ਨਾ।
ਹਾਂ, ਇਹ 'ਤੇ ਸੀਨ ਇਕੱਠੀ ਲੱਗਦੀ ਆ ਆਪਣੇ ਜੈਂਟਸ ਕੁੜਤਿਆਂ 'ਤੇ, ਉਹ ਆਪਣੀ ਲੇਡੀਜ਼ ਵਾਂਗੂ ਨਹੀਂ ਲੱਗਦੀ ਹੈਗੀ ਵੀ ਅਲੱਗ ਮੋਢੇ ਜੜ ਦਾਂਗੇ ਆਪਾਂ।
ਨਹੀਂ, ਉਹਦੇ ਅੱਡ ਅੱਡ ਮੋਢੇ ਜੜਨੇ ਪੈਂਦੇ ਨੇ ਇਹਦੇ।
ਹਾਂ,
ਹੁਣ ਇਹ ਅੱਗੇ ਚੱਲ ਪਊ ਕੰਮ ਸਿਉਣ ਦਾ,
ਇਹ ਥੋੜ੍ਹੀਆਂ ਬਾਹਾਂ ਵੀ ਖੁੱਲੀਆਂ ਸੀ।
ਮਤਲਬ ਉਨੀ ਕੁ ਕਰੀ ਜਾਣਗੇ ਜਿੰਨੀ ਕੁ ਹੈ ਨਾ ਅਗਲਾ ਦੱਸ ਕੇ ਗਿਆ ਸੀਗਾ।
ਲਓ ਜੀ, ਇਹ ਆਪਾਂ ਨੇ ਹੋ ਗਈ ਤਿਆਰ, ਹੁਣ ਆਪਾਂ ਇਹਦੀ ਪ੍ਰੈਸਿੰਗ ਕਰਾਂਗੇ।
ਲਓ ਜੀ। ਹਾਂ, ਇਹਦੀ ਸੈਟਿੰਗ ਹੋ ਗਈ, ਤੁਹਾਨੂੰ ਪ੍ਰੈਸ ਕਰਕੇ ਆਪਾਂ ਦਿਖਾਉਂਦੇ ਆ।
ਲਓ ਜੀ, ਪ੍ਰੈਸ ਕਰ ਦਈਏ ਆਪਾਂ ਹੁਣ ਇਹਨੂੰ।
ਆਹ ਦੇਖੋ, ਪਹਿਲਾਂ ਇਹ ਜਿਹੜੀ ਬਾਂਹ ਤੀ ਨਾ ਬਹੁਤ ਜ਼ਿਆਦਾ ਖੁੱਲੀ ਸੀ, ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਟ ਕਰ ਦਿੱਤਾ ਤੇ ਕਮੀਜ਼ ਵੀ ਖੁੱਲ੍ਹਾ ਸੀਗਾ ਨਾ, ਉਹਨੂੰ ਵੀ ਉਹ ਕਰਤਾ।
ਸ਼ਰਟ ਵਾਲੇ ਭਾਈ ਨੂੰ ਫੋਨ ਕਰ ਦਿਓ, ਸ਼ਰਟ ਪਾ ਕੇ ਦੇਖ ਲੂਗਾ।
ਹਾਂ ਵੀ ਦੇਖ ਭਾਈ, ਹੋ ਗਈ ਸੈੱਟ। ਲਓ ਜੀ, ਕਮੀਜ਼ ਹੋ ਗਈ ਸੈੱਟ।
ਕਸਟਮਰ ਖੁਸ਼ ਹੋ ਗਏ।
ਹਾਂ ਦੇਖੋ, ਪੂਰਾ ਸੈੱਟ ਹੋ ਗਿਆ। ਕਮੀਜ਼ ਮੋਟਾ ਪੂਰਾ, ਇਹ ਸਰਦੀਆਂ ਲਈ ਲਿਆਂਦਾ ਸੀਗਾ, ਦੁਕਾਨ ਤੋਂ ਲਿਆਉਣ ਲੱਗੇ ਖੁੱਲ੍ਹੇ ਆ ਗਏ ਸਾਡੇ ਕਮੀਜ਼ ਇਹ।
ਠੀਕ ਆ,
ਹਾਂਜੀ, ਸੈੱਟ ਆ।
ਓਕੇ, ਹੀਰੋ ਬਣ ਗਏ। ਸਮਾਈਲ।
ਕਸਟਮਰ ਸਾਡਾ ਹੈਪੀ।
ਹਾਂ, ਕਸਟਮਰ ਹੋ ਗਿਆ ਹੈਪੀ।
ਕਲਾਕਾਰ ਹੈ।
ਲਿਆਓ ਜੀ ਮਾਇਆਵਤੀ ਕਮੀਜ਼ ਸੈੱਟ ਕਰੇ ਦੀ।
ਠੀਕ ਆ ਨਾ?
ਓਕੇ, I am fine.
ਹੈ ਆਏ ਹਾਏ।
ਅੰਗਰੇਜ਼ ਆ ਗਏ।
ਹਾਂ ਚਲੋ ਜੀ, ਕਸਟਮਰ ਹੋਏ ਖੁਸ਼, ਘਰ ਦੀ, ਖੁਦ ਘਰ ਦੀ ਕਸਟਮਰ ਨੇ ਇਹ।
ਠੀਕ ਲੱਗਦੀ ਹੁਣ ਤਾਂ।
ਜਿਵੇਂ ਕਹਿੰਦੇ ਨੇ ਬੂਟ ਪਾ ਕੇ ਤੁਰ ਕੇ ਦੇਖ ਲਾ, ਤੂੰ ਵੀ ਤੁਰ ਕੇ ਦੇਖ ਲਾ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੱਸਿਓ ਤੁਹਾਨੂੰ ਤਰੀਕਾ ਕਿੱਦਾਂ ਦਾ ਲੱਗਿਆ ਵੀ ਖੁੱਲ੍ਹੀ ਕਮੀਜ਼ ਨੂੰ ਆਪਾਂ ਕਿਵੇਂ ਭੀੜਾ ਕਰ ਸਕਦੇ ਹਾਂ, ਕਿਵੇਂ ਉਹਦੀ ਸੈਟਿੰਗ ਕਰ ਸਕਦੇ ਹਾਂ। ਤੇ ਬਾਕੀ ਅੱਜ ਮੈਂ ਸੰਡੇ ਸੀਗਾ, ਘਰੇ ਸੀਗਾ, ਮੈਂ ਸੋਚਿਆ ਅੱਜ ਡਿਫਰੈਂਟ ਜਿਹਾ ਕੰਟੈਂਟ ਪਾਇਆ ਜਾਵੇ, ਹੈ ਨਾ। ਤੇ ਬਾਕੀ ਸਿਲਾਈ ਦੇ ਸੰਬੰਧ ਵਿੱਚ ਵੀ ਹੈ ਨਾ, ਜੇਕਰ ਤੁਹਾਡੇ ਕੋਈ ਸਵਾਲ ਨੇ ਤੁਸੀਂ ਕਮੈਂਟ ਰਾਹੀਂ ਪੁੱਛ ਸਕਦੇ ਹੋ। ਮੈਂ ਸੋਚਿਆ, ਮੈਂ ਉਹਨੂੰ ਕਿਹਾ ਸੀ ਆਪਾਂ ਸਿਲਾਈ ਦੇ ਸੰਬੰਧ ਵਿੱਚ ਵੀ ਹੈ ਨਾ ਵੀਡੀਓਜ਼ ਪਾਇਆ ਕਰੀਏ, ਜਿਵੇਂ ਹੁਣ ਮੋਢੇ ਦਾ ਡਿੱਗਣਾ ਨਾ, ਗਲੇ ਵਗੈਰੇ ਦਾ ਪਿੱਛੇ ਹੋਣਾ, ਕੋਈ ਵੀ ਦਿੱਕਤ ਆਉਂਦੀ ਹੈ ਤੁਸੀਂ ਉਹਦੇ ਸੰਬੰਧੀ ਸਾਨੂੰ ਕਮੈਂਟ ਕਰ ਸਕਦੇ ਹੋ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਬੈਲ ਆਈਕਨ ਨੂੰ ਦੱਬਿਓ। ਬੈਲ ਆਈਕਨ ਨਾਲ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲੂਗਾ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਥੋਂ ਵਿਦਾ ਲੈਣਾ। ਜੇਕਰ ਕੋਈ ਗਲਤੀ ਹੋ ਗਈ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।